ਚਲੋ ਬਈ ਚਲੋ, ਚੱਕ ਦੋ, ਖਿੱਚਦਾ ਕੰਮ, ਖਿੱਚਦਾ। ਬਹੁਤ ਵੱਡੀ ਪੱਧਰ ਤੇ ਚੱਲਦਾ ਵੇ ਕਿਸਾਨਾਂ ਦਾ ਕੰਮ ਤੇ ਟਿੱਬੇ ਲਾਉਂਦੇ ਆ ਤੇ ਸਪੈਸ਼ਲ ਬੰਦਾ ਐਕਸ਼ਨ ਰਿਐਕਸ਼ਨ ਦਿੰਦਾ ਸਾਰੇ ਬੰਦੇ। ਆਹ ਬੰਦੇ ਨੇ ਕਮਾਲ ਕਰ ਰੱਖੀ ਆ, ਸਾਰਿਆਂ ਨੂੰ viral ਹੋ ਗਿਆ ਇਹ, ਸਾਰਿਆਂ ਤੋਂ ਵੱਧ ਇਹ ਬੰਦਾ। ਇਹ ਬੰਦੇ ਦੇ ਐਕਸ਼ਨਾਂ ਤੇ ਹੀ ਟਰੈਕਟਰ ਚੱਲਦੇ ਆ ਇਹਦੇ ਹਿਸਾਬ ਨਾਲ। ਹਾਂ, ਜਿਵੇਂ ਇਹ ਇਸ਼ਾਰਾ ਕਰਦਾ ਉਵੇਂ ਹੀ ਟਰੈਕਟਰ ਚੱਲਦੇ ਆ। ਇਹ ਕਿਸਾਨੀ ਦਾ ਕੋਚ ਹੈ ਇਹ। ਇਹ ਵੱਡੇ ਵੱਡੇ ਵਾਹਣ ਪੱਧਰ ਕਰ ਦਿੰਦਾ ਹੈ। ਇਹ ਡਰਾਈਵਰਾਂ ਨੂੰ ਹਰ ਇੱਕ ਤਜਰਬਾ ਬਰੀਕੀ ਨਾਲ। ਕੀ ਕੁਝ ਸਿਖਾਉਂਦੇ ਹੋ ਡਰਾਈਵਰਾਂ ਨੂੰ?
ਆਪਾਂ A to Z, ਬਿਨਾਂ ਪਾਵਰ ਵਾਲੇ ਤੋਂ ਲੈ ਕੇ, ਬੁਲਟਾਂ ਤੋਂ ਲੈ ਕੇ ਪਾਵਰ ਸਟੀਅਰਿੰਗ ਤੱਕ ਖੇਤ ਡਰਾਈਵਰੀ ਕਰੀ ਆ।
ਅੱਛਾ, ਉਹ ਖੁੱਭ ਗਿਆ, ਉਹ ਕਰਤਾ ਖੜਾ ਟਰੈਕਟਰ।
ਇਹਨਾਂ ਸਾਰਿਆਂ ਨੂੰ ਇੱਧਰ, ਇੱਧਰ, ਇੱਧਰ।
ਚੱਲ ਬਈ ਚੱਲ ਚੱਲ। ਇਹ ਬੜਾ ਬਰੀਕੀ ਨਾਲ ਡਰਾਈਵਰੀ ਦੇ ਕੰਮ ਦੱਸਦਾ। ਚੱਲ ਬਈ ਚੱਲ।
ਸਾਰੇ ਟਰੈਕਟਰਾਂ ਦਾ ਆਪਾਂ ਨੂੰ ਤਜਰਬਾ।
ਸਾਰੇ ਟਰੈਕਟਰਾਂ ਦਾ ਨੂੰ ਤਜਰਬਾ ਪੂਰਾ ਤੇ
4x4 ਤੱਕ।
ਅੱਧੇ ਖਰਚੇ 'ਚ ਕਿੰਨਾ ਵਾਹਣ ਪੱਧਰ ਕਰ ਦਿੰਦਾ। ਖਰਚਾ ਘੱਟ, ਕੰਮ ਵਧੀਆ।
ਹਾਂ, ਡਰਾਈਵਰ ਨੇ ਤੇ ਤਜਰਬਾ, ਜ਼ਿੰਦਗੀ 'ਚ ਤਜਰਬਾ ਜ਼ਰੂਰੀ ਹੈ।
ਅੱਛਾ, ਇਹ ਕਿੰਨੇ ਟਰੈਕਟਰ ਅੱਧਾ, ਬਹੁਤ ਟਰੈਕਟਰ, ਬਹੁਤ ਵੱਡਾ ਕੰਮ ਹੈ ਕਿਸਾਨ ਦਾ।
ਨੀਵਾਂ ਕਰਨਾ ਸੀ।
ਹਾਂ।
ਉਪਜਾਊ ਮਿੱਟੀ ਆਪਾਂ ਪਹਿਲਾਂ ਇਕੱਠੀ ਕਰੀ।
ਹਾਂ।
ਪਾਂਡੋ ਮਿੱਟੀ ਬਾਹਰ ਕੱਢੀ।
ਹਾਂ।
ਉਸ ਤੋਂ ਬਾਅਦ ਹੁਣ ਅੱਧੇ ਖਰਚੇ 'ਚ ਹੀ ਆਪਣਾ ਵਾਹਣ ਤਿਆਰ ਹੋ ਜੂਗਾ।
ਅੱਧੇ ਖਰਚੇ 'ਚ ਵਾਹਣ ਤਿਆਰ ਕੀਤਾ। ਪੂਰੀ ਵੀਡੀਓ ਦੇਖਿਓ।
ਉਪਜਾਊ ਮਿੱਟੀ ਬਾਹਰ ਕੱਢ ਦਿੰਦੇ, ਫਿਰ 12-13 ਟਰਾਲੀਆਂ ਰੂੜੀ ਪਾਉਣੀ ਪੈਂਦੀ।
ਹਾਂ। ਬਹੁਤ ਟਰੈਕਟਰ ਚੱਲੀ ਜਾਂਦੇ ਆ।